ਬਾਹਰ ਲੱਭਦਾ ਫੇਰ ਨਹੀਂ ਲੱਭਣਾ, ਉਹ ਤੇ ਘਰ ਸੁੱਖ ਵਸਿਆ, ਉਹ ਤੇ ਘਰ 'ਚ ਲੱਭਣਾ। ਗੁਰੂ ਸਾਹਿਬ ਨੇ ਭੁਲੱਕੜ ਆਖਿਆ ਉਹਨਾਂ ਬੰਦਿਆਂ ਨੂੰ ਜਿਹੜੇ ਬਾਹਰ ਲੱਭਦੇ ਨੇ, ਬੜਾ ਸੁੱਖ ਲੱਭ ਲੈਣਾ, ਬਾਹਰ ਆਨੰਦ ਲੱਭ ਲੈਣਾ। ਬਾਹਰ ਨਹੀਂ ਲੱਭਦਾ, ਜਿੱਦਣ ਲੱਭੇਗਾ ਅੰਦਰ ਲੱਭੇਗਾ। ਜਿੱਦਣ ਤੁਹਾਨੂੰ ਸੁੱਖ ਲੱਭੇਗਾ, ਆਨੰਦ ਲੱਭੇਗਾ, ਅੰਦਰੋਂ ਲੱਭੇਗਾ, ਬਾਹਰੋਂ ਨਹੀਂ ਲੱਭੇਗਾ। ਜੋ ਮਰਜ਼ੀ ਕਰ, ਤੁਹਾਨੂੰ ਆਪਣੀ ਟਿਊਨਿੰਗ ਕਰਨੀ ਪੈਣੀ ਹੈ, ਅੰਦਰੋਂ ਲੱਭਣਾ। ਟਿਊਨਿੰਗ ਕਰਕੇ ਅੰਦਰ ਆਨੰਦ ਆਉਣਾ। ਚੀਜ਼ ਜਿਹੜੀ ਮਰਜ਼ੀ ਤੁਹਾਨੂੰ ਬਾਹਰ ਦਿਸਦੀ ਹੈ, ਫੀਲ ਤੇ ਅੰਦਰ ਹੁੰਦੀ ਹੈ। ਮੇਰਾ ਸਵਾਲ ਹੈ, ਦੱਸੋ, ਸਾਹਮਣੇ ਮੇਰਾ ਬੱਚਾ ਬੈਠਾ, ਬੱਚਾ ਬਾਹਰ ਬੈਠਾ, ਫੀਲ ਤੇ ਅੰਦਰ ਹੋ ਰਿਹਾ ਕਿ ਨਹੀਂ? ਬੋਲੋ। ਅੱਛਾ, ਗੱਡੀ ਬਾਹਰ ਖੜੀ ਹੈ, ਫੀਲ ਕਿੱਥੇ ਹੁੰਦੀ ਹੈ? ਅੰਦਰ। ਗਾਲ ਉਹਨੇ ਬਾਹਰ ਕੱਢੀ ਹੈ, ਫੀਲ ਕਿੱਥੇ ਹੁੰਦੀ ਹੈ? ਅੰਦਰ। ਉਹਨੇ ਮੇਰੀ ਸਿਫਤ ਕੀਤੀ ਹੈ, ਫੀਲ ਕਿੱਥੇ ਹੁੰਦੀ ਹੈ? ਅੰਦਰ। ਉਹਨੇ ਮੈਨੂੰ ਗਾਲਾਂ ਕੱਢੀਆਂ, ਫੀਲ ਤੇ ਅੰਦਰ ਕਰਨੀ ਹੈ, ਫਿਰ ਬਾਹਰ ਦੇ ਬਾਹਰ ਵਰਕ ਕਰਨ ਦੀ ਲੋੜ ਹੁੰਦੀ ਕਿ ਅੰਦਰ? ਅੰਦਰ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ, ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਉਹ ਭਰਮਾਂ 'ਚ ਪਏ ਹੋਏ ਲੋਕ ਨੇ ਜਿਹੜੇ ਬਾਹਰ ਲੱਭਦੇ ਸੀ, ਸਭ ਕੁਝ ਤੇਰੇ ਅੰਦਰ ਸੀ। ਪੁੱਤ ਬਾਹਰ ਨਹੀਂ, ਬਾਹਰ ਤੇ ਖੜਾ, ਪਰ ਫੀਲ ਤੇ ਅੰਦਰ ਹੀ ਕਰਨਾ ਪੁੱਤ ਨੂੰ। ਫਿਰ ਫੀਲ ਅੰਦਰ ਜਿੱਥੇ ਕਰਨਾ ਉੱਥੇ ਠੀਕ ਕਰਨ ਵਾਲੀ ਹੁੰਦੀ ਹੈ ਚੀਜ਼, ਬਾਹਰੋਂ ਨਹੀਂ ਕਰਨੀ ਹੁੰਦੀ। ਉਹ ਤੇ ਉਹ ਉਹਨੇ ਨਹੀਂ ਗਾਲ ਕੱਢੀ, ਉਹਨਾਂ ਗੁੱਸਾ ਨਹੀਂ ਕਰ ਰਿਹਾ, ਅੰਦਰ ਮੇਰੇ ਪ੍ਰੋਬਲਮ ਕਿਉਂ ਹੈ? ਪ੍ਰੋਬਲਮ ਅੰਦਰ ਹੈ, ਬਾਹਰ ਨਹੀਂ ਹੈ। ਉਸ ਬੰਦੇ ਨੇ ਗਾਲ ਕੱਢੀ, ਮੈਂ ਗੁੱਸਾ ਕੀਤਾ, ਇਹ ਮੈਂ ਜਿਹੜਾ ਗੁੱਸਾ ਕੀਤਾ ਇਹਦੇ ਇਹ ਮੇਰੀ ਪ੍ਰੋਬਲਮ ਹੈ, ਇਹਨੂੰ ਠੀਕ ਕਰ। ਫੀਲ ਮੈਂ ਅੰਦਰ, ਮੈਂ ਫੀਲ ਨਹੀਂ ਕਰਦਾ, ਕੱਢ ਲੈ ਗਾਲ, ਮੈਂ ਫੀਲ ਹੀ ਨਹੀਂ ਕਰਦਾ, ਤੂੰ ਕੱਢੀ ਜਾ, ਬਸ ਹੱਸੀ ਜਾ ਕੋ, ਉਹ ਫੀਲ ਕਰ ਹੀ ਨਾ। ਉਹ ਟਿਊਨਿੰਗ ਅੰਦਰ ਕਰਨ ਵਾਲੀ, ਫੀਲ ਤੁਸੀਂ ਅੰਦਰ ਕਰਨਾ। ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਉ। ਚਿਮ ਚਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰ। ਲੋਕ ਬਾਹਰ ਠੀਕ ਕਰਨ ਤੁਰ ਪਏ ਨੇ ਵੀ ਬਾਹਰ ਠੀਕ ਕਰੋ, ਇਹ ਬੰਦਾ ਗਾਲਾਂ ਕੱਢਦਾ, ਇਹਨੂੰ ਬੰਦਾ ਬਣਾਓ, ਇਹਨੂੰ ਠੀਕ ਕਰੋ, ਜਾਂ ਤੇ ਇਹਨੂੰ ਕੁੱਟ ਕੇ ਠੀਕ ਕਰੋ, ਜਾਂ ਫਿਰ ਇਹਦੀ ਚਾਪਲੂਸੀ ਕਰੋ, ਇਹਨੂੰ ਜਿਵੇਂ ਮਰਜ਼ੀ ਠੀਕ ਕਰੋ। ਇਹਨੂੰ ਠੀਕ ਕਰ, ਫਿਰ ਕੋਈ ਹੋਰ ਲੱਗ ਜੂ, ਫਿਰ ਉਹਨੂੰ ਠੀਕ ਕਰੀ, ਫਿਰ ਹੋਰ ਲੱਗ ਜੂ, ਫਿਰ ਉਹਨੂੰ ਠੀਕ ਕਰ। ਬਾਹਰ ਠੀਕ ਕਿੱਥੇ ਕਰੇਗਾ ਤੂੰ? ਅੰਦਰ ਟਿਊਨਿੰਗ ਕਰ ਆਪਣੀ। ਕਿਹੜੇ ਕਿਹੜੇ ਬੰਦੇ ਨੂੰ ਤੁਸੀਂ ਠੀਕ ਕਰੋਗੇ ਬਾਹਰ? ਤੁਹਾਨੂੰ ਗਾਲਾਂ ਕੱਢਦਾ, ਇੱਕ ਇਹਨੂੰ ਠੀਕ ਕਰ, ਫਿਰ ਉਹਨੂੰ ਠੀਕ ਕਰ, ਫਿਰ ਉਹਨੂੰ ਠੀਕ ਕਰ, ਸਾਰੀ ਜ਼ਿੰਦਗੀ ਤੇਰੀ ਠੀਕ ਕਰਦੇ ਦੀ ਲੰਘ ਜਾਣੀ। ਤੂੰ ਆਪਣੀ ਟਿਊਨਿੰਗ ਕਰ, ਜਿੱਥੇ ਫੀਲ ਹੁੰਦਾ, ਜਿੱਥੇ ਤੈਨੂੰ ਗਾਲ ਫੀਲ ਹੋਈ ਹੈ, ਉਹਨੂੰ ਠੀਕ ਕਰ।
ਜਿੱਥੇ ਤੇਰੇ ਅੰਦਰ ਜਿਹੜੀ ਲੱਗਦੀ ਹੈ, ਜਿੱਥੇ ਆ ਕੇ, ਉਹਨੂੰ ਠੀਕ ਕਰ। ਵੇਖੋ, ਤੇਰੇ ਫੋੜਾ ਹੈ, ਇੱਕ ਤੇਰਾ ਪੈਰ ਮਿੱਧ ਗਿਆ, ਫਿਰ ਦੂਜਾ ਪੈਰ ਮਿੱਧ ਗਿਆ, ਤੇਰਾ ਤੀਜਾ ਫੋੜੇ ਤੇ ਹੱਥ ਮਾਰ ਗਿਆ, ਚੌਥਾ ਲਾ ਗਿਆ, ਪੰਜਵਾਂ ਲਾ ਗਿਆ, ਉਹਨਾਂ ਦੇ ਡਾਂਗਾਂ ਲੈ ਕੇ ਕੁੱਟਣ ਜਾਏਗਾ, ਇਹ ਤੇ ਆਈ ਜਾਣਗੇ। ਤੂੰ ਫੋੜੇ ਨੂੰ ਠੀਕ ਕਰ, ਉਹਦੇ ਤੇ ਕਵਰ ਦੇ, ਉਹਦੇ ਤੇ ਕੋਈ ਮਲਮ ਲਾ ਲੈ, ਉਹਦੇ ਤੇ ਕੋਈ ਜ਼ਖਮ ਠੀਕ, ਆਪਣਾ ਜ਼ਖਮ ਠੀਕ ਕਰ।
एक बच्चा सुबह सुबह स्कूल लेके आके तो लड्डू लेके आया ਵਾ।
ਪ੍ਰੋਬਲਮ ਤੇਰੇ ਫੋੜੇ ਦੀ ਹੈ, ਪ੍ਰੋਬਲਮ ਜਿਹੜੇ ਉਹਨਾਂ ਦੀ ਨਹੀਂ ਜਿਹੜੇ ਆ ਕੇ ਦਿਖਾ ਜਾਂਦਾ। ਹਾਏ, ਜਿਹੜਾ ਆਉਂਦਾ ਮੇਰਾ ਫੋੜਾ ਦਿਖਾ ਜਾਂਦਾ, ਜਿਹੜਾ ਆਉਂਦਾ ਮੇਰਾ ਜ਼ਖਮ ਦਿਖਾ ਜਾਂਦਾ, ਜਿਹੜਾ ਆਉਂਦਾ ਮੇਰਾ ਜ਼ਖਮ ਦਿਖਾ ਜਾਂਦਾ।
ਮੇਰੇ ਕੋ
ਤੂੰ ਲੋਕਾਂ ਨਾਲ ਲੜਨ ਤੁਰ ਪਿਆ, ਤੂੰ ਜ਼ਖਮ ਠੀਕ ਕਿਉਂ ਨਹੀਂ ਕਰਦਾ? ਇਹਨੂੰ ਕਵਰ ਕਰਕੇ ਰੱਖ, ਇਹਦੇ ਤੇ ਕਵਰ ਪਾ ਲੈ ਤਾਂ ਜੋ ਸੱਟ ਵੱਜੇ ਹੀ ਨਾ। ਮਾਰਦਾ ਮਾਰੀ ਜਾਣ ਦੇ, ਤੇਰੇ ਨਾ ਵੱਜੇ। ਤੈਨੂੰ ਕਵਰ ਨਹੀਂ ਕਰਨਾ ਆਇਆ, ਤੂੰ ਲੜੀ ਜਾ ਲੋਕਾਂ ਨਾਲ। ਬਹੁਤ ਖੁਸ਼ ਹੁੰਦਾ ਹੈ। ਇਹਦੇ ਤੇ ਕੰਮ ਕਰੋ।
ਚਾਹ ਪੀ ਲਓ, ਮੈਂ ਚਾਹ ਪੀ ਕੇ ਫਿਰ ਗੁੱਡੀਆਂ ਨਾਲ ਚੱਲਾਂਗੇ, ਠੀਕ ਆ?
ਸੋ ਆਨੰਦ 'ਚ ਰਹਿਣਾ ਸੰਭਵ ਹੈ,
ਕੌਣ
ਖੁਸ਼ ਰਹਿਣਾ ਸੰਭਵ ਹੈ,
ਅੱਜ ਲੈ ਖਾਣ।
ਪਰ ਤੈਨੂੰ ਸਿੱਖਣਾ ਪੈਣਾ, ਆਪ ਟ੍ਰੇਨਡ ਕਰ, ਟ੍ਰੇਨਿੰਗ ਕਰਨੀ ਪੈਣੀ, ਇਹਦੇ ਤੇ ਵਰਕ ਕਰੋ। ਸੁੱਖ ਜਿਹੜੀ ਚੀਜ਼ ਵੀ ਤੈਨੂੰ ਲੱਗਦਾ, ਗੱਡੀ ਲੈ ਆਵਾਂਗੇ ਸੁੱਖ ਆ ਜਾਣਾ, ਕਿਸ਼ਤਾਂ ਖੜੀ ਖੜੀ ਘਟੀ ਜਾਣੀ। ਪੰਜਾਹ ਲੱਖ ਦੀ ਲੈ ਆਓ ਗੱਡੀ, ਅਗਲੇ ਸਾਲ ਤੀਹ ਦੀ ਰਹਿ ਗਿਆ, ਵੀਹ ਲੱਖ ਘਟੀ ਜਾਂਦਾ।
ਪਾਪਾ ਜੀ, ਗੁੱਡੀਆਂ ਨਾਲ ਨਿਕਲੇ।
ਉਹਦਾ ਦੁੱਖ ਵੀ ਤੇ ਨਾਲ ਹੀ ਰਹਿਣਾ ਨਾ। ਜੇ ਸੁੱਖ ਆਏਗਾ ਦੁੱਖ ਨਾ ਆਏਗਾ। ਵਿਆਹ ਕਰਾ ਲਓ, ਮੌਜਾਂ ਹੀ ਮੌਜਾਂ, ਘਰ ਵਾਲੀ ਆ ਗਈ, ਮੁੜ ਕੇ ਫਿਰ ਜੇਬ 'ਚ ਛੱਡੂ ਤੇਰੇ ਕੁਛ, ਮੁੜ ਕੇ ਫਿਰ ਤੂੰ ਲੱਗਾ ਰਹਿ ਪਾ, ਫਿਰ ਉਹਦੇ ਆਲੇ ਦੁਆਲੇ ਫਿਰੀ ਜਾ, ਗੇੜੇ ਦਿੰਦਾ, ਪਰਕਰਮਾ ਕਰੀ ਜਾ। ਚਾਰ ਪਰਕਰਮਾ ਹੀ ਉਹ ਪਿੱਛੇ ਲੱਗਦੀ ਹੈ, ਮੁੜ ਕੇ ਤੇ ਤੂੰ ਪਿੱਛੇ ਲੱਗੀ ਹੀ ਰਹਿਣਾ ਸਾਰੀ ਜ਼ਿੰਦਗੀ। ਚਾਰ ਚਾਰ ਲਾਵਾਂ 'ਚ ਹੀ ਪਿੱਛੇ ਲੱਗਦੀ, ਚਾਰ ਲਾਵਾਂ 'ਚੋਂ ਤੇਰੇ ਮਗਰ ਮਗਰ ਫਿਰਦੀ ਹੈ। ਕਹਿੰਦੇ ਬੀਬੀ ਨੂੰ ਅੱਗੇ ਲਾ ਦਿਓ।
ਤੇ ਗੱਲ
ਪਿੱਛੇ ਜੇ ਗੱਲ ਚੱਲੀ ਸੀ, ਕਹਿੰਦੇ ਬੀਬੀਆਂ ਨੂੰ ਲਾਵਾਂ 'ਚ ਅੱਗੇ ਲਾ, ਫਰਕ ਕਿਉਂ ਰੱਖਦੇ?
ਕਹਿੰਦਾ ਉਧਰ ਨੂੰ ਵਧੀਆ ਬਹਿ ਜਾ।
ਦੋ ਲਾਵਾਂ 'ਚ ਬੰਦਾ ਅੱਗੇ ਚੱਲੇ, ਦੋ 'ਚ ਬੀਬੀ ਅੱਗੇ ਚੱਲੇ। ਪਿੱਛੇ ਜੇ ਗੱਲ ਹੋਈ ਸੀ ਇੱਕ ਵਾਰੀ। ਪਰ ਸੋਚਣ ਵਾਲੀ ਗੱਲ ਤੇ ਇਹ ਹੈ ਵੀ ਉਹਨੂੰ ਪਤਾ ਹੀ ਹੈ ਵੀ ਚਾਰ ਲਾਵਾਂ 'ਚ ਮੈਂ ਪਿੱਛੇ ਚੱਲ ਪੈਣਾ, ਮੁੜ ਕੇ ਤੇ ਤੈਨੂੰ ਮੇਰੇ ਮਗਰ ਮਗਰ ਹੀ ਆਉਣਾ ਪੈਣਾ। ਬੰਦਾ ਜੋ ਮਰਜ਼ੀ ਕਰ ਲਵੇ, ਲੱਗਣਾ ਤਾਂ ਪਿੱਛੇ ਪੈਂਦਾ ਹੀ ਹੈ। ਨਹੀਂ ਤੇ ਅਗਲਾ ਕਹਿੰਦਾ ਕੁੱਤ ਕਲੇਸ਼ ਨਾਲੋਂ ਹੱਥ ਜੋੜੇ ਹੀ ਚੰਗੇ ਨੇ, ਸੱਤ ਬਚਨ ਜੀ ਦੱਸੋ ਕਿਵੇਂ ਕਰੀਏ। ਐਦਾਂ ਹੀ ਕਰ ਲੈਂਦਾ। ਕਲੇਸ਼ ਤੋਂ ਹਰ ਬੰਦਾ ਡਰਦਾ। ਕਲੇਸ਼ ਇਹੋ ਜਿਹਾ ਪਾ ਲੈਣਾ ਬੰਦਾ ਫਿਰ ਅੱਕ ਕੇ ਕਹਿੰਦਾ ਤੂੰ ਸੱਤ ਬਚਨ, ਤੂੰ ਜਿਵੇਂ ਕਹਿੰਦੀ ਉਵੇਂ ਠੀਕ। ਦੋ ਦਿਨ, ਤਿੰਨ ਦਿਨ, ਚਾਰ ਦਿਨ, ਪੰਜ ਦਿਨ ਸਬਰ ਉਹਨਾਂ 'ਚ ਬਹੁਤ ਹੁੰਦਾ, ਪੰਜ ਪੰਜ ਦਿਨ ਵੀ ਚੁੱਪ ਕਰ ਸਕਦੀ। ਅੱਕ ਕੇ ਬੰਦੇ ਨੂੰ ਹੱਥ ਜੋੜਨੇ ਪੈਂਦੇ।
ਸੌਖਾ ਹੋ ਗਿਆ। ਜਿਹੜੀ ਚੀਜ਼ ਵੀ ਤੈਨੂੰ ਲੱਗਦੀ ਉਹਦੇ ਨਾਲ ਦੁੱਖ ਵੀ ਆਉਣਾ, ਸੁੱਖ ਵੀ ਆਉਣਾ। ਤਾਂ ਕਰਕੇ ਜੇ ਅਸਲ ਵਿੱਚ ਬੰਦੇ ਨੂੰ ਆਨੰਦ ਹੈ ਤੇ ਆਪਣੇ ਅੰਦਰੋਂ ਆਨੰਦ, ਆਪਣੀ ਟਿਊਨਿੰਗ ਕਰਕੇ ਫਿਰ ਵਿਆਹ ਕਰਾ। ਵਿਆਹ ਤੋਂ ਪਹਿਲਾਂ ਟਿਊਨਿੰਗ ਕਰ ਲਈ ਆਪਣੀ, ਨਹੀਂ ਤੇ ਰਹਿਣ ਦੇ, ਕੋਈ ਨਹੀਂ ਥੁੜਿਆ ਤੇਰੇ ਵਿਆਹ ਬਿਨਾਂ, ਹੋਇਆ ਹੀ ਲੈ ਡਿਵੋਰਸ। ਪਹਿਲਾਂ ਟਿਊਨਿੰਗ ਕਰ ਆਪਣੀ।
ਬਾਬਾ ਜੀ,
ਬੱਚਾ ਫੇਰ ਜੰਮੀ, ਪਹਿਲਾਂ ਟਿਊਨਿੰਗ ਕਰੋ ਆਪਣੀ,
ਬਾਬਾ ਜੀ, ਗੁੱਡੀਆਂ ਨਹੀਂ ਹੈਗੀ।
ਨਹੀਂ ਤੇ ਜੇ ਤੇਰੀ ਟਿਊਨਿੰਗ ਨਾ ਹੋਈ ਫਿਰ ਤੇ ਇਰੀਟੇਟ ਰਹੇਗਾ, ਬੱਚੇ ਨਾਲ ਨਹੀਂ ਫਰਕ ਪੈਣਾ ਕੋਈ। ਤੇ ਜੇ ਟਿਊਨਿੰਗ ਕਰ ਲਏਗਾ ਫਿਰ ਵਰਦਾਨ ਹੁੰਦਾ, ਵਿਆਹ ਵੀ, ਬੱਚਾ ਵੀ, ਹਰ ਚੀਜ਼ ਵਧੀਆ ਵਧੀਆ, ਫਿਰ ਸਵਾਦ ਆ।